ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਮੰਗਲਵਾਰ ਦਾ। ਅਸੀਂ ਚੱਲੇ ਹਾਂ ਸਹਿਜ ਦੇ ਪਾਪਾ ਦੇ ਨਾਨਕੇ। ਹੋ ਸਕਿਆ ਤਾਂ ਕੀ ਪਤਾ ਮੇਰੇ ਪੇਕੇ ਵੀ ਜਾ ਕੇ ਆਈਏ। ਸੂਟ ਆਪਾਂ ਨੇ ਵੇਅਰ ਕਰ ਲਿਆ, ਇਹ ਆਪਣਾ ਨਵਾਂ ਸੂਟ ਜਿਹੜਾ ਸੀਗਾ ਸਟਿਚ ਕਰਵਾਇਆ, ਇਹਦੇ ਨਾਲ ਕਾਟਨ ਦਾ ਦੁਪੱਟਾ ਹੈ ਤੇ ਸਟ੍ਰੇਟ ਸਲਵਾਰ ਬਣਾਈ ਆ। ਬਟ ਜਿਵੇਂ ਦੀ ਸਟ੍ਰੇਟ ਮੈਨੂੰ ਚਾਹੀਦੀ ਸੀ, ਉਵੇਂ ਦੀ ਸਟ੍ਰੇਟ ਨਹੀਂ ਹੈਗੀ। ਥੋੜ੍ਹਾ ਜਿਹਾ ਨਾ ਉਹਨਾਂ ਨੇ ਆਹ ਜਗ੍ਹਾ 'ਤੇ ਕੁੰਦੇ ਪਾਤੇ, ਉਹ ਆਹ ਜਗ੍ਹਾ 'ਤੇ ਕੁੰਦੇ ਨਹੀਂ ਸੀ ਪਾਉਣੇ, ਬਿਲਕੁਲ ਹੀ ਸਟ੍ਰੇਟ ਕਟਿੰਗ ਕਰਨੀ ਸੀਗੀ, ਫਿਰ ਐਨ ਪੂਰੀ ਸਟ੍ਰੇਟ ਬਣਨੀ ਸੀਗੀ। ਚਲੋ ਇਹ ਵੀ ਠੀਕ ਆ। ਤੇ ਇਹਦਾ ਬਸ ਨੈਕ ਏ ਬਣਿਆ ਹੋਇਆ, ਹੋਰ ਨਹੀਂ ਕੁਛ ਵੀ ਬਣਿਆ ਹੋਇਆ। ਤੇ ਨਾ ਮੈਂ ਇਹਦੇ ਕੋਲ ਕੁਛ ਜ਼ਿਆਦਾ ਉਹ ਕਰਵਾਇਆ, ਕਿਉਂਕਿ ਤੁਹਾਨੂੰ ਪਤਾ ਮੇਰਾ ਸੂਟ ਖਰਾਬ ਹੋ ਗਿਆ ਸੀਗਾ, ਉਹਦੇ ਵੱਟੇ ਹੀ ਲੈ ਕੇ ਆਏ ਸੀਗੇ, ਫਿਰ ਆਪਾਂ ਉਹਨਾਂ ਨੇ ਇਹ ਦੇਤਾ ਸੀਗਾ, ਪਰ ਉਹ ਸੂਟ ਤਾਂ ਮੇਰਾ ਮਹਿੰਗਾ ਸੀਗਾ ਕਾਫੀ ਜ਼ਿਆਦਾ। ਤੇ ਚਲੋ ਜੀ, ਹੁਣ ਆਪਾਂ ਸਹਿਜ ਦੇ ਪਾਪਾ ਦੇ ਨਾਨਕੇ ਚੱਲਦੇ ਹਾਂ, ਉੱਥੇ ਜਾ ਕੇ ਮਿਲਦੇ ਹਾਂ। ਤੇ ਸ਼ਾਇਦ ਹੋ ਸਕਿਆ ਤਾਂ ਫਿਰ ਮੈਂ ਆਪਣੇ ਪਿੰਡ ਵੀ ਜਾਵਾਂ। ਬਣੇ ਰਹੋ ਵਲੌਗ ਦੇ ਨਾਲ।
ਹਾਂਜੀ, ਇੱਥੇ ਅਸੀਂ ਨਾਨਕੇ ਪਹੁੰਚ ਗਏ ਸੀਗੇ ਤੇ ਮਾਮਾ ਜੀ ਦੀ ਬੇਟੀ ਆਈ ਹੋਈ ਸੀ, ਮੇਰੀ ਨਣਦ ਛੋਟੀ, ਹੈ ਨਾ। ਤੇ ਇੱਥੇ ਲੱਗੇ ਹੋਏ ਸੀਗੇ, ਮੈਂ ਤੇ ਮਾਮੀ ਅਸੀਂ ਆਪਣਾ ਸੀਰੀਅਸ ਮੈਟਰ ਤੇ ਗੱਲ ਕਰ ਰਹੀਆਂ ਸੀ ਦੋਨੋਂ ਜਾਣੀਆਂ ਬੈਠੀਆਂ। ਸਹਿਜ ਸਾਡੀ ਵੀਡੀਓ ਬਣਾਉਣ ਲੱਗ ਗਈ ਸੀਗੀ। ਫਿਰ ਮਾਮੀ ਨੂੰ ਮੈਂ ਕਿਹਾ, "ਮਾਮੀ ਜੀ, ਤੁਸੀਂ ਕਰ ਦਿਓ ਹੈਲੋ।" ਮਾਮੀ ਹੈਲੋ ਕਰਤੀ ਸੀਗੀ। ਬਾਕੀ ਤੁਸੀਂ ਮੇਰਾ ਵਲੌਗ ਜਾ ਕੇ ਦੇਖ ਸਕਦੇ ਆ ਮੈਰਿਜ ਵਾਲਾ, ਮੇਰੀ ਨਣਦ ਦੀ, ਇਹਦੀ ਮੈਰਿਜ ਵਾਲਾ ਵਲੌਗ ਵੀ ਹੈਗਾ ਪਿੱਛੇ। ਉਹਦੇ ਵਿੱਚ ਦੱਸਿਆ ਕੌਣ ਕੌਣ ਫੈਮਿਲੀ ਦੇ ਵਿੱਚ ਹੈਗੇ ਆ, ਕੌਣ ਕੌਣ ਨਹੀਂ। ਤੇ ਇੱਥੇ ਸਾਡੇ ਲਈ ਕੋਲਡ ਡਰਿੰਕ ਲੈ ਆਈ ਸੀਗੀ। ਵੈਸੇ ਰੋਟੀ ਵੀ ਤਿਆਰ ਕੀਤੀ ਹੋਈ ਸੀ, ਕਹਿੰਦੀ, "ਭਾਬੀ, ਰੋਟੀ ਖਾ ਕੇ ਜਾਇਓ।" ਮੈਂ ਕਿਹਾ ਵੀ ਨਹੀਂ, ਰੋਟੀ ਨਹੀਂ ਖਾ ਕੇ ਜਾਣੀ ਹੈਗੀ, ਰੋਟੀ ਅਸੀਂ ਖਾਵਾਂਗੇ ਮੇਰੇ ਪੇਕੇ ਜਾ ਕੇ, ਕਿਉਂਕਿ ਮੇਰਾ ਉੱਥੇ ਵੀ ਬਣ ਗਈ ਸੀਗੀ ਸਲਾਹ। ਫਿਰ ਤੁਹਾਨੂੰ ਪਤਾ ਹੀ ਹੈ, ਸਹਿਜ ਦੇ ਪਾਪਾ ਕੋਲ ਜਦ ਟਾਈਮ ਹੁੰਦਾ, ਫਿਰ ਇੱਕ ਦਿਨ 'ਚ ਸਾਰੇ ਕਿਤੇ ਗੇੜਾ ਮਾੜਾ ਮਾੜਾ ਕਢਾ ਲਿਆਉਂਦੇ ਹੁੰਦੇ ਨੇ। ਤੇ ਮੈਂ ਕਿਹਾ ਵੀ ਚਲੋ ਹਜੇ ਛੁੱਟੀਆਂ 'ਚ ਜਾਂਦੇ ਤਾਂ ਨਹੀਂ ਹੈਗੇ, ਕਿਉਂਕਿ ਮੀਂਹ ਵਗੈਰਾ ਪੈ ਜਾਣ, ਨਰਮਾਈ ਜਿਹੀ ਹੋ ਜਾਵੇ, ਬੱਚਿਆਂ ਦਾ ਹੋਮਵਰਕ ਹੋ ਜਾਵੇ, ਫਿਰ ਦੇਖਾਂਗੇ, ਇੱਕ ਅੱਧਾ ਦਿਨ ਲਾ ਆਵਾਂਗੇ, ਨਹੀਂ ਤਾਂ ਫਿਰ ਦੇਖਾਂਗੇ ਬਈ ਹੁਣ ਜਾ ਕੇ ਮਿਲ ਆ, ਇੱਕ ਦਿਨ ਫਿਰ ਮਿਲ ਆਵਾਂਗੇ।
ਅਸੀਂ ਨਾਨਕਿਆਂ ਤੋਂ ਆ ਗਏ ਹੁਣ ਖਮਾਣੋ ਨੂੰ। ਹੁਣ ਖਮਾਣੋ ਖੜੇ ਆ, ਅਸੀਂ ਲੈਣਾ ਸੀਗਾ ਸਲਵਾਰ ਦਾ ਕੱਪੜਾ ਤੇ ਆਪਣਾ ਉੱਥੇ ਤੋਂ ਤੁਰ ਪਏ ਸੀਗੇ। ਹੁਣ ਟਾਈਮ ਹੋ ਗਿਆ 8 ਜਾਂ 8, 8:30 ਦਾ ਟਾਈਮ ਹੋ ਗਿਆ ਹੋਊਗਾ। ਤੇ ਸਹਿਜ ਦੇ ਪਾਪਾ ਇੱਥੇ ਬਾਹਰੇ ਗਏ ਨੇ ਤੇ ਹੁਣ ਅਸੀਂ ਜਾਵਾਂਗੇ ਪੇਕਿਆਂ ਨੂੰ, ਉੱਥੇ ਸਾਡਾ ਡਿਨਰ ਹੋਊਗਾ, ਉੱਥੇ ਡਿਨਰ ਕਰਨ ਜਾਣਾ ਅਸੀਂ।
ਨਾਨਕੇ ਬੋਲਣਾ ਸੀ ਵੀ ਸਹਿਜ।
ਸਹਿਜ ਉਹਨਾਂ ਦੇ ਨਾਨਕੇ ਚੱਲੇ ਆ ਅਸੀਂ ਡਿਨਰ ਕਰਨ ਵਾਸਤੇ। ਸਾਡਾ ਡਿਨਰ ਫਿਰ ਉੱਥੇ ਹੀ ਹੁੰਦਾ ਹੁੰਦਾ। ਜੇ ਅਸੀਂ ਜਾਣਾ ਹੁੰਦਾ ਨਾ, ਫਿਰ ਉੱਥੇ ਤੋਂ ਅਸੀਂ ਸਿਰਫ ਹੋਟਲ ਦੇ ਵਿੱਚ ਜਾਂਦੇ ਆ, ਬਾਠਾ ਵਾਲੇ ਹੋਟਲ 'ਚ ਰੋਟੀ ਖਾਂਦੇ ਆ, ਫਿਰ ਘਰ ਨੂੰ ਵਾਪਸ ਆ ਜਾਂਦੇ ਆ। ਫਿਰ ਅਸੀਂ ਵਾਪਸ ਵੀ ਆ ਜਾਣਾ, ਪਰ ਹੁਣ ਅਸੀਂ ਹਜੇ ਖਮਾਣੋ ਖੜੇ ਆ। ਇੱਧਰ ਖੜਾ ਸਾਹਮਣੇ ਸਾਡੇ ਗੋਲ ਗੱਪੇ ਵਾਲਾ, ਇਹਦੇ ਬਹੁਤ ਟੇਸਟੀ ਗੋਲ ਗੱਪੇ ਹੁੰਦੇ ਨੇ। ਤੇ ਅਵੀ ਸਹਿਜ ਕਹਿੰਦੇ, "ਮੰਮਾ, ਗੋਲ ਗੱਪੇ ਖਾਣੇ ਨੇ।"
ਨਹੀਂ ਖਾਣੇ।
ਅਸੀਂ ਕਹਿੰਦੇ ਆ ਸਹਿਜ ਦੇ ਪਾਪਾ ਆ ਜਾਣ, ਫਿਰ ਉਦੋਂ ਜਾਂਦੇ ਆ ਖਾਣ ਵਾਸਤੇ। ਤੇ ਇੱਥੇ ਦੇ ਇੱਕ ਮੇਰੇ ਸਿਸਟਰ ਵੀ ਨੇ, ਹਨਾ, ਪਰਮਿੰਦਰ ਸਿਸਟਰ, ਉਹ ਮੇਰਾ ਦੇਖਦੇ ਨੇ ਵਲੌਗ। ਸਿਸਟਰ ਜੀ, ਮੈਂ ਤੁਹਾਡੇ ਅੱਜ ਸ਼ਹਿਰ ਆਈ ਹੋਈ ਆ ਖਮਾਣੋ, ਤੇ ਮੈਂ ਆਈ ਸੀਗੀ ਕਨ੍ਹਈਏ ਦੇ। ਮੈਂ ਕਿਹਾ ਚਲੋ ਵੀ ਕਨ੍ਹਈਏ ਦੇ ਮੈਂ ਕੱਪੜਾ ਨਾ ਸਲਵਾਰ ਦਾ ਮੈਚ ਕਰ ਲੂੰਗੀ। ਮੈਂ ਤੇ ਸਹਿਜ ਨੇ ਜਿਹੜਾ ਤੁਹਾਨੂੰ ਸੂਟ ਦਿਖਾਇਆ ਸੀਗਾ, ਅਸੀਂ ਇੱਕ ਸਾਰ ਦਾ ਉਹ ਬਣਵਾਉਣਾ ਏ, ਤੇ ਉਹਦੇ ਨਾਲ ਦੀ ਪਲੇਨ ਸਲਵਾਰ ਲੈਣੀ ਸੀਗੀ। ਤੇ ਉਹ ਫਿਰ ਕਨ੍ਹਈਆ ਤਾਂ 8 ਵਜੇ ਬੰਦ ਹੋ ਜਾਂਦਾ ਏ, ਕਿਉਂਕਿ ਇਹਨਾਂ ਦਾ ਫਿਕਸ ਟਾਈਮ ਆ, ਇਹਨਾਂ ਨੇ ਤਾਂ 8 ਵਜੇ ਆਪਣਾ ਸ਼ਾਪ ਉਹ ਕਰ ਦਿੰਦੇ ਨੇ ਹਨਾ ਬੰਦ। ਤੇ ਤਾਂ ਕਰਕੇ ਫਿਰ ਹੁਣ ਉਹ ਇੱਕ ਹੋਰ ਨੇ, ਉਹਨਾਂ ਤੋਂ ਲੈ ਕੇ ਚੱਲੀ ਆ ਮੈਂ। ਤੇ ਬਸ ਹੁਣ 5 ਮੀਟਰ ਕੱਪੜਾ ਅਸੀਂ ਲੈ ਲਿਆ ਮਾਵਾਂ ਧੀਆਂ ਨੇ, ਦੋਨਾਂ ਜਾਣੀਆਂ ਨੇ। ਵੈਸੇ ਤਾਂ ਦੇਖੂੰਗੀ ਸਟੇਟ ਸਲਵਾਰ ਬਣਵਾਉਂਗੀ ਜਾਂ ਦੇਖੂੰਗੀ ਦੂਜੀ ਓ ਬਣਵਾਉਂਗੀ, ਜ਼ਿਆਦਾ ਤਾਂ ਨਾ ਮੈਨੂੰ ਦੂਜੀ ਓ ਵਧੀਆ ਲੱਗਦੀ ਆ। ਬਾਕੀ ਨਹੀਂ ਫਿਰ ਮੈਂ ਕਹੂੰਗੀ, ਕਿਉਂਕਿ ਇਹ ਸਲਵਾਰ 'ਚ ਨਾ ਕੁੰਦੇ ਪਾਤੇ ਮੇਰੇ ਥੋੜ੍ਹੇ ਜਿਹੇ, ਸਲਵਾਰ ਨਾ ਮਤਲਬ ਕਿ ਸਟੇਟ ਸਲਵਾਰ ਲੱਗ ਨਹੀਂ ਰਹੀ ਹੈਗੀ। ਸਟੇਟ ਸਲਵਾਰ ਤਾਂ ਫਿਰ ਐਨ ਬਿਲਕੁਲ ਸਟੇਟ ਹੁੰਦੀ, ਉਹਦੇ ਵਿੱਚ ਕੋਈ ਕੁੰਦਾ ਨਹੀਂ ਪੈਂਦਾ, ਉਹਦੇ ਵਿੱਚ ਕੁਛ ਨਹੀਂ ਪੈਂਦਾ ਹੈਗਾ। ਤੇ ਬਾਕੀ ਤਰਬੂਜ ਲੈ ਲਈ, ਲੈ ਲਿਆ, ਖਾ ਕੇ ਦੇਖ ਲੈਣਾ ਸੀਗਾ ਵੀ ਮਿੱਠਾ। ਤੇ ਬਾਕੀ ਜੀ ਹੁਣ ਅਸੀਂ ਜਾਵਾਂਗੇ ਪੇਕਿਆਂ ਨੂੰ, ਤੁਸੀਂ ਬਣੇ ਰਹੋ ਸਾਡੇ ਵਲੌਗ ਦੇ ਨਾਲ। ਅੱਜ ਸਾਡਾ ਇਹੀ ਵਲੌਗ ਆ। ਅਸੀਂ ਬਸ ਸ਼ਾਮ ਜੇ ਨੂੰ, ਸਵੇਰ ਦਾ ਮੈਂ ਕੋਈ ਵਲੌਗ ਨਹੀਂ ਸ਼ੂਟ ਕੀਤਾ ਹੈਗਾ, ਅੱਜ ਬਸ ਮੂਡ ਜਿਹਾ ਬਣ ਗਿਆ ਸੀਗਾ ਤੇ ਮਾਮਾ ਜੀ ਦੀ ਬੇਟੀ ਆਈ ਹੋਈ ਸੀਗੀ, ਤਾਂ ਕਰਕੇ ਵੀ ਸਾਨੂੰ ਕੰਮ ਵੀ ਸੀਗਾ। ਫਿਰ ਉਹਦਾ ਕਾਲ ਆਈ ਸੀ, ਕਹਿੰਦੀ ਵੀ ਭਾਬੀ ਆ ਕੇ ਜਾਇਓ ਹਨਾ। ਫਿਰ ਤਾਂ ਕਰਕੇ ਸਹਿਜ ਦੇ ਪਾਪਾ ਅੱਜ ਸਵੇਰੇ ਦਿੱਲੀ ਤੋਂ ਆ ਗਏ ਸੀਗੇ, ਤਾਂ ਕਰਕੇ ਫਿਰ ਉਹਨਾਂ ਨੇ ਰੈਸਟ ਰੁਸਟ ਕੀਤੀ ਆਪਣਾ ਦਿਨ ਦੇ ਵਿੱਚ। ਫਿਰ ਸਾਡਾ ਸ਼ਾਮ ਦੇ ਨੂੰ ਪ੍ਰੋਗਰਾਮ ਬਣ ਗਿਆ ਸੀਗਾ। ਅਸੀਂ ਮੈਨੂੰ ਲੱਗਦਾ 5 ਕੁ ਵਜੇ, 6 ਕੁ ਵਜੇ ਅਸੀਂ, 6 ਇੰਨਾ ਕੁ ਦਾ ਟਾਈਮ ਹੋਊਗਾ, ਫਿਰ ਅਸੀਂ ਆ ਗਏ ਸੀਗੇ। ਹੁਣ ਅਸੀਂ ਉੱਥੇ ਹੀ ਬੈਠੇ ਸੀਗੇ ਨਾਨਕੇ, ਗੱਲਾਂ ਬਾਤਾਂ ਕੀਤੀਆਂ। ਫਿਰ ਉਰੇ ਨਾਨਕਿਆਂ ਦੇ ਨਾਲੇ ਚੜੀ ਦੇ ਨਾਲੇ ਸਾਡੇ ਫਿਰ ਇੱਧਰ ਖਮਾਣੋ ਆ, ਕਿਉਂਕਿ ਸਾਨੂੰ ਨੇੜੇ ਨੇੜੇ ਹੀ ਆ, ਸਾਡੇ ਜ਼ਿਆਦਾ ਦੂਰ ਦੂਰ ਨਹੀਂ ਹੈਗੇ। ਮਤਲਬ ਕਿ ਇੱਥੇ ਤੋਂ ਹੁਣ ਸਿੱਧਾ ਅਸੀਂ ਮੇਰੇ ਪੇਕਿਆਂ ਨੂੰ ਚਲੇ ਜਾਣਾ, ਉਰੇ ਤੋਂ ਵੀ ਬਸ 15 ਕੁ 20 ਮਿੰਟ ਦਾ ਰਸਤਾ ਏ ਮੇਰੇ ਪੇਕਿਆਂ ਦਾ। ਫਿਰ ਪੇਕਿਆਂ ਤੋਂ ਬਾਅਦ ਫਿਰ ਜਾਵਾਂਗੇ ਅਸੀਂ ਆਪਣੇ ਘਰ ਨੂੰ ਹਨਾ, ਉੱਥੇ ਅਸੀਂ ਡਿਨਰ ਕਰਕੇ ਫਿਰ ਆਪਣੇ ਘਰ ਨੂੰ ਚਲੇ ਜਾਵਾਂਗੇ। ਤੇ ਬਣੇ ਰਹੋ ਤੁਸੀਂ ਵਲੌਗ ਦੇ ਨਾਲ, ਜਾਇਓ ਨਾ। ਤੇ ਅਭੀ ਸਹਿਜ ਪਿੱਛੇ ਬੈਠੇ ਨੇ, ਉਹ ਬੈਠੀ ਆ ਸਹਿਜ। ਚਲੋ ਜੀ, ਹੁਣ ਅਸੀਂ ਦੇਖਦੇ ਹਾਂ, ਗੋਲ ਗੱਪੇ ਖਾਂਦੇ ਹਾਂ, ਬਣੇ ਰਹੋ ਤੁਸੀਂ ਵਲੌਗ ਦੇ ਨਾਲ।
ਇੱਥੇ ਨਾ ਸਹਿਜ ਦੇ ਪਾਪਾ ਉਹਨਾਂ ਨੇ ਰੋਟੀ ਖਾ ਲਈ ਸੀਗੀ, ਬਟ ਮੈਂ ਹਜੇ ਖਾਣੀ ਸੀਗੀ। ਮੈਂ ਉਹਨਾਂ ਨੇ ਤਾਂ ਖਾ ਲਈ ਸੀ, ਫਿਰ ਮੰਮੀ ਨੂੰ ਕਿਹਾ, ਮੰਮੀ ਮੈਨੂੰ ਥੋੜ੍ਹੀ ਜਿਹੀ ਰੋਟੀ ਬਸ ਉਹੀ ਭਾਂਡਿਆਂ ਦੇ ਵਿੱਚ ਪਾ ਦੇ, ਮੈਂ ਇੱਕੋ ਰੋਟੀ ਖਾਣੀ ਆ, ਵੀ ਮੈਂ ਜ਼ਿਆਦਾ ਨਹੀਂ ਖਾਣੀ ਹੈਗੀ। ਮੈਂ ਇੱਕੋ ਰੋਟੀ ਖਾਧੀ ਸੀ, ਬਾਕੀ ਮੰਮੀ ਨੂੰ ਚੁਕਾਤੀਆਂ ਸੀਗੀਆਂ। ਮੈਂ ਕਿਹਾ ਮੈਨੂੰ ਜ਼ਿਆਦਾ ਨਾ ਕੁਛ ਦਿਓ।
ਹਾਂਜੀ ਫਰੈਂਡਸ, ਅਸੀਂ ਰੋਟੀ ਰੂਟੀ ਖਾ ਲਈ, ਰੋਟੀ ਖਾ ਲਈ ਜੀ। ਮੰਮੀ ਮੇਰੀ ਖਾਣ ਲੱਗੀ ਆ। ਮੰਮੀ ਲੈ ਸਤਿ ਸ਼੍ਰੀ ਅਕਾਲ ਬੁਲਾ ਦੇ। ਆਓ ਜੀ, ਮੇਰੀ ਮੰਮੀ ਨੂੰ ਮਿਲੋ ਜੀ ਸਾਰੇ ਜਾਣੇ। ਮੰਮੀ, ਸਤਿ ਸ਼੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਉੱਚੀ ਬੋਲੋ। ਰੋਟੀ ਨਾ ਖਾ।
ਤੇ ਫਿਰ ਕੀ, ਹੱਥ ਚੱਕ ਕੇ ਵੀ ਤਾਂ ਖਾ ਸਕਦੇ ਆ।
ਡੈਡੀ ਮੇਰੇ ਗਏ ਹੋਏ ਨੇ, ਭਾਈ ਮੇਰਾ। ਆਹ ਦੱਸੋ ਕਿਹਨਾਂ ਦੇ ਘੋੜੇ, ਕਿਹਨਾਂ ਕਿਹਨਾਂ ਦੇ ਹਜੇ ਵੀ। ਮੇਰੇ ਡੈਡੀ ਨੇ ਲਿਆਂਦੇ ਸੀਗੇ ਇਹ, ਪਤਾ ਨਹੀਂ ਕਿੱਥੋਂ ਤੋਂ ਲਿਆਂਦੇ ਸੀ, ਹਜੇ ਵੀ ਸਾਂਭ ਕੇ ਰੱਖੇ ਹੋਏ ਨੇ। ਮੇਰੀ ਮੰਮੀ ਦਾ ਵੀ ਝਾੜਨੇ ਵਾਲਾ ਫੇਰ ਹੋ ਗਿਆ ਘਰ, ਦੇਖੋ। ਗਰਦ ਦੇਖੋ ਕਿੰਨੀ ਪਈ ਪਈ ਆ। ਉਦੋਂ ਮੈਂ ਝਾੜ ਕੇ ਗਈ ਸੀ। ਇਹ ਨਾ ਮੇਰੇ ਡੈਡੀ ਨੇ ਲਿਆ ਕੇ ਰੱਖਿਆ ਫੁੱਲ ਫਲੇਰ, ਮੇਰੇ ਡੈਡੀ ਨੂੰ ਸ਼ੌਂਕ ਆ, ਮੈਨੂੰ ਲੱਗਦਾ ਆਹ ਵੀ ਹੁਣ ਲਿਆਂਦੇ ਨੇ ਛੋਟੇ ਛੋਟੇ। ਤੇ ਡੈਡੀ ਮੇਰੇ ਕੰਮ ਤੇ ਨੇ, ਉਹ ਉੱਥੇ ਹੀ ਨੇ, ਉਹਨਾਂ ਨੂੰ ਮਤਲਬ ਕਿ 2-3 ਦਿਨ ਰਹਿਣਾ। ਤੇ ਆਹ ਬੰਦ ਕਰਿਓ ਆਵਾਜ਼, ਆਵਾਜ਼ ਬੰਦ ਕਰ ਲਓ। ਇੱਧਰ ਵੀ ਸਰਦਾਰ ਸਾਹਿਬ ਜੀ ਰੋਟੀ ਖਾ ਕੇ ਹਟੇ ਆ, ਕੋਕ ਕੂਕ ਪੀ ਕੇ ਹਟੇ ਨੇ, ਰੋਟੀ ਖਾ ਕੇ ਹਟੇ ਆ।
ਬੈਗ ਸ਼ੈਗ ਲਾ ਕੇ ਹਟੇ।
ਲੱਗਦਾ ਤਾਂ ਠੰਡਾ ਸਹਿਜ, ਪਰ ਫਿਰ ਵੀ ਆਪਣਾ ਹੁਣ ਜਿਹੜਾ ਘਰ ਹੁੰਦਾ ਨਾ, ਉਹਦੇ ਵਰਗੀ ਰੀਸ ਨਹੀਂ ਹੁੰਦੀ। ਤੂੰ ਤਾਂ ਬਹੁਤ ਕੁਝ ਕਹਿਣਾ ਰਹੂੰਗਾ। ਮੰਮੀ, ਆ ਕੂਲਰ ਬੰਦ ਕਰ ਦਵਾਂ ਇੱਧਰ। ਭਾਈ ਮੇਰਾ ਗਿਆ ਹੋਇਆ, ਉਹ ਚੱਲਦੀਆਂ ਨੇ। ਕਿੱਥੋਂ ਹੋਊਗਾ? ਭਾਈ ਮੇਰਾ ਗਿਆ ਹੋਇਆ ਏ। ਹਾਏ, ਉਹ ਦੇਖਣ ਟਰੈਕਟਰਾਂ ਦੀਆਂ ਕੋਈ ਰੇਸਾਂ ਰੂਸਾਂ ਜੀਆਂ ਦੇਖਣ, ਹਜੇ ਆਇਆ ਨਹੀਂ, ਆਉਣੇ ਵਾਲਾ ਹੀ ਆ। ਹੁਣ ਤਾਂ ਬਸ ਮੰਮੀ ਉਹ ਮਿਲੀ ਆ ਸਾਨੂੰ। ਹਾਏ, ਬਾਹਰ ਮੌਸਮ ਇੰਨਾ ਵਧੀਆ
ਬਾਹਲਾ ਨੀਵਾਂ ਹੈ।
ਹੈ।
ਬਾਹਲਾ ਨੀਵਾਂ ਮੋਟਰਸਾਈਕਲ ਤਾਂ।
ਹੁਣ ਗੱਡੀ ਪਤਾ ਨਹੀਂ ਕਿਵੇਂ ਕੱਢਾਂਗੇ।
ਮੈਂ ਲੰਬੀ ਹੋ ਗਈ ਮੈਨੂੰ ਲੱਗਦਾ।
ਹੈਂ?
ਨੀਵਾਂ ਵਾਲਾ ਮੈਨੂੰ ਲੱਗਦਾ, ਮੈਂ ਲੰਬੀ ਹੋ ਗਈ।
ਇਹ ਤਾਂ ਉਹ ਆ ਜਿਹੜਾ ਹੁਣ ਲਿਆ ਮਾਮੀ ਨੇ।
ਪਤਾ ਨਹੀਂ।
ਉਹ ਤਾਂ ਡੈਡੀ ਲੈ ਗਿਆ ਹੋਇਆ ਦੂਜਾ ਤਾਂ।
ਦੂਜਾ।
ਹੈਂ? ਹੁਣ ਗੱਡੀ ਇਹਦੇ ਪਾਪਾ ਨੇ ਅੰਦਰ ਬਾੜ ਤਾਂ ਲਈ, ਹੁਣ ਪਤਾ ਨਹੀਂ ਕਿਵੇਂ ਕੱਢੂੰਗੇ ਅਸੀਂ, ਕਿਉਂਕਿ ਸਾਡੀ ਬੀਹੀ ਆ ਨਾ ਜਿਹੜੀ ਥੋੜ੍ਹੀ ਜਿਹੀ ਛੋਟੀ ਆ, ਤਾਂ ਕਰਕੇ। ਤੇ ਬਸ ਜੀ, ਹੁਣ ਅਸੀਂ ਲੰਗਰ ਪਾਣੀ ਆਪਣਾ ਛਕ ਲਿਆ, ਹੁਣ ਅਸੀਂ ਜਾਂਦੇ ਆ, ਮਿਲਾਂਗੇ ਤੁਹਾਨੂੰ ਘਰ ਜਾ ਕੇ। ਹੈਂ? ਮੰਮੀ, ਮੈਂ ਕਿਹਾ ਤਾਂ ਨਾ, ਨਾ, ਮੈਂ ਨਹੀਂ ਲੈ ਕੇ ਜਾਣੀ। ਮੈਂ ਆਈਸਕ੍ਰੀਮ ਦਾ ਮੈਂ ਕਿਹਾ ਡੱਬਾ ਇੱਕ, ਅਸੀਂ ਹੁਣ ਨਹੀਂ ਖਾਣੀ ਹੈਗੀ। ਕਿਹੜੀ ਲੈ ਕੇ ਜਾਵਾਂ, ਕਿਹੜੀ ਕਿਹੜੀ ਆ ਫਲੇਵਰ? ਮਿਕਸ ਫਰੂਟ ਆ। ਇੱਕ ਹੋਰ, ਇੱਕ ਲੈ ਜਾਂਗੇ, ਆਹ ਲੈ ਜਾਂਗੇ ਅਸੀਂ। ਅਸੀਂ ਆਪਣੀ ਆਈਸਕ੍ਰੀਮ ਆ ਜਿਹੜੀ ਮੰਮੀ ਨੇ ਹੁਣ ਖਾਣ ਨੂੰ ਦੇਣੀ ਸੀ, ਪਰ ਅਸੀਂ ਆਪਣੀ ਘਰ ਜਾ ਕੇ ਖਾ ਲਾਂਗੇ, ਕਿਉਂਕਿ ਗਰਮੀ ਬਹੁਤ ਆ। ਹੁਣ ਤਾਂ ਅਸੀਂ ਰੋਟੀ ਖਾ ਕੇ ਰੱਜ ਗਏ। ਚਲੋ ਬਈ ਚੱਲੀਏ। ਚਲੋ ਜੀ, ਫਿਰ ਤੁਹਾਨੂੰ ਮਿਲਦੇ ਆਂ। ਸਹਿਜ ਦੇ ਪਾਪਾ ਨੇ ਪੰਗਾ ਲਿਆ ਹੋਇਆ, ਦੇਖੋ ਹੁਣ ਨਿਕਲਦੀ ਆ ਕਿ ਨਹੀਂ। ਚਲੋ, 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 ਚਲੋ। ਬਸ, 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 ਰੁਕ ਜਾਓ। ਹੁਣ ਮੂਹਰੇ ਨੂੰ ਕਰੋ ਮਾੜੀ ਜੀ।
ਇੰਨੀ ਕੁ ਗਲੀ ਆ, ਸ਼ਾਇਦ ਪਾਪਾ ਨੇ ਕੱਢ ਲਈ, ਇਹੀ ਤਾਂ ਹੁੰਦਾ ਪੱਕੇ ਡਰਾਈਵਰਾਂ ਦੀ। ਇਹ ਸਿਰਫ ਇੰਨੀ ਕੁ ਗਲੀ ਆ, ਇਹਦੇ ਵਿੱਚ ਬਹੁਤ ਮੁਸ਼ਕਲ ਹੋ ਜਾਂਦੀ ਆ ਗੱਡੀ ਕੱਢਣੀ। ਮੈਂ ਕਿਹਾ ਇੱਥੇ ਤਾਂ ਬਹੁਤ ਮੁਸ਼ਕਲ ਹੋ ਜਾਂਦੀ ਆ, ਗਾਹਾਂ ਤੋਂ ਤਾਂ ਜ਼ਿਆਦਾ ਹੀ ਹੋ ਜਾਂਦੀ ਆ। ਚੱਲ ਚੰਗਾ ਮੰਮੀ।
ਮੈਂ ਕੋਈ ਨਾ ਆ ਹੀ ਜਾਣਾ ਵਾਪਸ।
ਚੱਲ ਚੰਗਾ।
ਬਾਏ।
ਤੁਸੀਂ ਉਹ ਆ ਜਿਓ ਹੁਣ ਸਾਡੇ ਕੋਲ ਛੁੱਟੀਆਂ ਕੱਟਣ। ਥੱਪੜ ਮਾਰੂੰਗੀ। ਉਹ ਵੀ ਆ ਜਾ ਪੁੱਤ। ਹਾਂ, ਚੱਲ ਚੱਲ।
ਜੂੜਾ ਮੈਨੂੰ ਨਹੀਂ ਆਉਂਦਾ।
ਨਾਨੀ ਨੂੰ ਜੂੜਾ ਨਹੀਂ ਆਉਂਦਾ ਫਿਰ। ਚੱਲ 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 ਪੁੱਤ ਬਣ ਕੇ। ਚੱਲ ਚੱਲ ਚੱਲ, ਫਿਰ ਤੈਨੂੰ ਗਾਹਾਂ ਲੈ ਕੇ
ਵੋਟਾਂ ਵਾਲੇ ਦਿਨ ਲਿਆਊਗਾ ਨਾਨਾ ਦਾ।
ਚੱਲ।
ਵੋਟਾਂ ਵਾਲੇ ਦਿਨ।
ਸਾਡੇ ਵੀ ਆ ਦੇਖੋ ਇੰਨੀ ਜ਼ਿਆਦਾ, ਇੱਥੇ ਤੋਂ ਇੰਨੀ ਜ਼ਿਆਦਾ ਮੋੜਨੀ ਔਖੀ ਆ ਨਾ ਗੱਡੀ। ਆ ਜਿਹੜਾ ਮੋੜ ਆ ਸਭ ਤੋਂ ਖਤਰਨਾਕ, ਬਿਲਕੁਲ ਛੋਟਾ ਜਿਹਾ ਮੋੜ ਆ ਇਹ। ਔਰ ਉਹ ਜਿਹੜੀ ਦੇਲੀ ਆ ਨਾ ਉਹ ਸਾਹਮਣੇ ਉਹ ਵਾਲੇ ਘਰ ਵਾਲਿਆਂ ਦੀ, ਇਹ ਜ਼ਿਆਦਾ ਤੰਗ ਕਰਦੀ ਆ ਮੋੜਨ ਲੱਗੇ ਗੱਡੀ। ਇੱਥੇ ਤਾਂ ਬਹੁਤ ਔਖੀ ਗੱਡੀ ਮੁੜਦੀ ਆ। ਸਾਰੇ ਲੋਕ ਸੋ ਗਏ, ਟਾਈਮ ਹੋ ਗਿਆ 10:30 ਦਾ। ਤੇ ਇੱਧਰ ਨੂੰ ਰੱਖੋ ਥੋੜੀ ਜਿਹੀ।
10:45 ਟਾਈਮ ਆ, 10:30 ਹੋ ਗਏ।
10:45 ਹੋ ਗਏ। ਆਹ ਹੈਗੀ ਜੀ ਸਾਡੇ ਪਿੰਡ ਦੀ ਦੁਕਾਨ, ਇੱਥੋਂ ਮੈਂ ਬਹੁਤ ਚੀਜ਼ਾਂ ਖਾਧੀਆਂ ਨੇ। ਆਹ ਸਾਡੇ ਪਿੰਡ ਦਾ ਦਰਵਾਜ਼ਾ, ਇਹ ਸਾਡੇ ਪਿੰਡ ਦਾ ਹੈਗਾ ਦਰਵਾਜ਼ਾ। ਤੇ ਹੁਣ ਚੱਲੇ ਹਾਂ ਅਸੀਂ ਆਪਣੇ ਘਰ ਨੂੰ। ਲਓ ਜੀ, ਨਿਕਲ ਗਏ ਅਸੀਂ ਆਪਣੀ ਗਲੀ ਤੋਂ ਬਾਹਰ-ਬਾਹਰ ਤੇ ਉਹ ਸਾਹਮਣੇ ਹੈਗੀ ਆ ਮੇਨ ਸੜਕ। ਜ਼ਿਆਦਾ ਦੂਰ ਨਹੀਂ ਹੈਗਾ ਸਾਡਾ ਪਿੰਡ, 20 ਕੁ ਮਿੰਟ ਲੱਗਦੇ ਆਪਾਂ ਨੂੰ, ਹਨਾ? 20 ਕੁ ਮਿੰਟ ਲੱਗਦੇ ਨੇ, ਮੋਟਰਸਾਈਕਲ ਤੇ ਲੱਗ ਜਾਂਦੇ ਨੇ ਅੱਧਾ ਘੰਟਾ, ਹਨਾ? ਅੱਧਾ, 25 ਕੁ ਮਿੰਟ, 25 ਕੁ ਮਿੰਟ ਲੱਗ ਜਾਂਦੇ ਨੇ ਬਸ। 25 ਕੁ ਮਿੰਟ ਮੋਟਰਸਾਈਕਲ ਵਗੈਰਾ ਤੇ ਲੱਗ ਜਾਂਦੇ ਨੇ। ਆ ਲਓ ਜੀ, ਇਹ ਆ ਗਿਆ ਜੀ ਸਾਡੇ ਪਿੰਡ ਦੀ ਫਿਰਨੀ ਆ। ਹੁਣ ਚੱਲੇ ਆਂ ਅਸੀਂ ਆਪਣੇ ਪਿੰਡ ਵੱਲ ਨੂੰ। ਆਰਾਮ ਆ ਗਿਆ ਗੱਡੀ 'ਚ ਬੈਠ ਕੇ।
ਉੱਥੇ ਵੀ ਹਲੇ ਠੰਡ ਜੀ ਸੀਗੀ।
ਹਾਂ ਹਾਂ, ਤੁਸੀਂ ਤਾਂ ਕਹਿਣਾ ਹੀ ਆ ਵੀ ਹਾਂ ਹੁਣ ਸਾਨੂੰ ਛੱਡ ਦਿਓ। ਉਹ ਉੱਥੇ ਸਾਹਮਣੇ ਸਾਡੇ ਖੇਤ ਨੇ। ਇਹ ਆ ਸਾਹਮਣੇ ਸਾਡੇ ਖੇਤ ਨੇ। ਆ ਮੇਰੇ ਮੰਮੀ ਦੇ ਡੈਡੀ ਦੇ ਚਾਚਾ ਜੀ ਦਾ ਘਰ ਆ ਵਾਲਾ। ਆ ਵਾਲੇ ਸਾਡੇ ਖੇਤ ਨੇ। ਇਹ ਵਾਲਾ ਡੈਡੀ ਦੇ ਚਾਚਾ ਜੀ ਦਾ ਘਰ ਆ। ਉਹ ਸਾਹਮਣੇ ਸਾਡਾ ਰੜਾ ਏ, ਸ਼ੀਤਲਨਾਥ ਬਾਬਾ ਜੀ ਦੀ ਸਮਾਧ। ਸਾਰੇ ਮੱਥਾ ਟੇਕ ਲਓ। ਇਹ ਵਾਲੀ, ਇਹ ਹੈਗੀ ਆ ਸ਼ੀਤਲਨਾਥ ਬਾਬਾ ਜੀ ਸਮਾਧ। ਤੇ ਇੱਧਰਲੀ ਸਾਈਡ ਨਾ ਮਤਲਬ ਕਿ ਰੜਾ ਕਹਿੰਦੇ ਨੇ, ਇੱਥੇ ਕਾਫੀ ਘਰ ਨੇ ਪਏ ਹੋਏ। ਦੂਜੇ ਪਿੰਡ ਨੂੰ ਹੁਣ ਅਸੀਂ ਜਾ ਰਹੇ ਹਾਂ। 10:45 ਦਾ ਟਾਈਮ ਹੋ ਚੁੱਕਿਆ। ਅਸੀਂ ਜ਼ਿਆਦਾਤਰ ਆਹੀ ਟਾਈਮ ਜਾਂਦੇ ਹੁੰਨੇ ਆ।
ਰਾਤ ਨੂੰ ਵਧੀਆ, ਨਾਲੇ ਦਿਨ 'ਚ ਗਰਮੀ ਲੱਗਦੀ ਹੈ ਧੁੱਪ ਦੇ ਵਿੱਚ। ਰਾਤ ਨੂੰ ਆਪਣਾ ਚਾਹੇ ਘੰਟਾ ਹੀ ਮਿਲ ਕੇ ਆਓ, ਪਰ ਰਾਤ ਨੂੰ ਆਰਾਮ ਨਾਲ ਤਾਂ ਜਾਓ, ਨਾ ਦੂਜੇ ਨੂੰ ਪਰੇਸ਼ਾਨ ਕਰੋ, ਨਾ ਆਪ ਪਰੇਸ਼ਾਨ ਹੋ ਗਰਮੀ ਦੇ ਵਿੱਚ। ਦਿਨ ਦੇ ਵਿੱਚ ਤਾਂ ਧੁੱਪ ਦੇ ਵਿੱਚ ਬੁਰਾ ਹਾਲ ਹੋ ਜਾਂਦਾ ਹੈ। ਸੁੰਨੀਆਂ ਸੁੰਨੀਆਂ ਸੜਕਾਂ, ਡਰਾਵਣੀਆਂ ਡਰਾਵਣੀਆਂ ਭੂਤ। ਸਾਡੇ ਨਾਲ ਇੱਕ ਵਾਰ ਹੋਇਆ ਸੀਗਾ, ਇੱਕ ਜਗ੍ਹਾ ਤੇ ਇੱਕੋ ਦਰਖਤ ਇੰਨਾ ਤੇਜ਼ ਹਿੱਲ ਰਿਹਾ ਸੀਗਾ, ਨਾ ਕੋਈ ਹਵਾ ਚੱਲ ਰਹੀ ਸੀਗੀ, ਨਾ ਕੁਛ ਵੀ। ਇੱਕ ਹੋਰ ਦਰਖਤ ਉਹਦੇ ਨਾਲ ਸੀਗੇ, ਕੋਈ ਪੱਤਾ ਵੀ ਨਹੀਂ ਸੀ ਹਿੱਲ ਰਿਹਾ। ਇੱਕ ਦਰਖਤ ਦੀ ਜਿਹੜਾ ਉਹਨੂੰ ਨੇਰੀਆਂ ਆਈਆਂ ਪਈਆਂ ਸੀ ਇੱਕੋ ਦਰਖਤ ਨੂੰ। ਉਹ ਵੀ ਆਹੀ ਪਿੰਡ ਸੀਗਾ, ਭਾਮੀਆਂ ਹੀ। ਭਾਮੀਆਂ ਪਿੰਡ ਲੰਘ ਕੇ ਅਸੀਂ ਪਰਲੇ ਸਾਈਡ ਨੂੰ ਜਾ ਰਹੇ ਸੀਗੇ, ਬਡਲੇ ਵੱਲ ਨੂੰ। ਉੱਥੇ ਇੱਕੋ ਦਰਖਤ ਨੇ, ਹਨਾ, ਯਾਦ ਆ ਤੁਹਾਡੇ? ਇੱਕੋ ਦਰਖਤ ਧਰਤੀ ਦੇ ਨੀਚੇ ਲੱਗ ਲੱਗ ਕੇ ਮੁੜ ਰਿਹਾ ਸੀਗਾ ਤੇ ਬਾਕੀ ਸਾਰੇ ਦਰਖਤ, ਕੋਈ ਹਵਾ ਦਾ ਬੁੱਲਾ ਵੀ ਨਹੀਂ ਸੀ ਚੱਲ ਰਿਹਾ। ਸਾਰੇ ਦਰਖਤ ਜਿਵੇਂ ਹੁਣ ਖੜੇ ਆ ਨਾ, ਐਦਾਂ ਖੜੇ ਸੀ। ਸਿਰਫ ਇੱਕ ਦਰਖਤ ਧਰਤੀ ਦੇ ਨਾਲੋਂ ਲੱਗ ਲੱਗ ਕੇ ਉੱਪਰ ਨੂੰ ਉੱਠ ਰਿਹਾ ਸੀਗਾ, ਦੇਖ ਲਓ। ਉਦੋਂ ਅਸੀਂ ਡਰ ਤਾਂ ਗਏ ਸੀ, ਪਰ ਚੱਲ ਫਿਰ ਵੀ ਵਾਹਿਗੁਰੂ ਦਾ ਨਾਮ ਲੈ ਕੇ ਅਸੀਂ ਆਪਣਾ ਲੰਘਦੇ ਗਏ, ਕਿਉਂਕਿ ਵਾਹਿਗੁਰੂ ਜੀ ਹਰ ਥਾਂ ਸਹਾਈ ਹੁੰਦੇ ਨੇ, ਹਨਾ। ਤੇ ਤਾਂ ਕਰਕੇ ਦੇਖੋ ਜੀ, ਇਹ ਹੈਗਾ ਜੀ ਭਾਮੀਆਂ, ਭਾਮੀਆਂ ਸਾਹਿਬ ਗੁਰਦੁਆਰਾ ਸਾਹਿਬ ਵੀ ਆ, ਪੂਰਨਮਾਸ਼ੀ ਭਰਦੀ ਆ, ਅਣਜਾਣ ਰੁੱਖ ਸਾਹਿਬ। ਜਿਨ੍ਹਾਂ ਜਿਨ੍ਹਾਂ ਨੂੰ ਪਤਾ, ਮੇਰੇ ਭੈਣ ਭਾਈਆਂ ਨੂੰ, ਇੱਧਰਲਿਆਂ ਨੂੰ, ਭਾਮੀਆਂ ਦੇ ਨਾਲੇ ਮੇਰੇ ਪੇਕੇ ਨੇ ਬਾਠਾਂ ਪਿੰਡ। ਬਸ ਜੀ, ਹੁਣ ਅਸੀਂ ਪਿੰਡ ਨੂੰ ਜਾਵਾਂਗੇ, ਤੁਹਾਨੂੰ ਫੇਰ ਮਿਲਾਂਗੇ ਉੱਥੇ, ਉਹ ਦਰਖਤ ਦਿਖਾਵਾਂਗੇ, ਪਰ ਨਹੀਂ, ਹੁਣ ਨਹੀਂ ਦਿਖਾਉਂਦੀ ਹੈਗੀ, ਹੁਣ ਤਾਂ ਬਸ ਅਸੀਂ ਜਾਵਾਂਗੇ ਹੀ। ਬਸ ਜਿਵੇਂ ਸਮਝ ਲਓ ਪਹਿਲਾਂ ਦਰਖਤ ਲੰਘੇ ਨੇ ਵੀ ਇੱਕਣ ਦਰਖਤ ਕਾਫੀ ਖੜੇ ਨੇ, ਉਹਨਾਂ ਚੋਂ ਸਿਰਫ ਇੱਕ ਦਰਖਤ ਧਰਤੀ ਦੇ ਨਾਲ ਲੱਗ ਲੱਗ ਕੇ ਮੁੜ ਰਿਹਾ ਸੀਗਾ, ਬਾਕੀ ਦਰਖਤ ਕੋਈ ਵੀ ਪੱਤਾ ਵੀ ਨਹੀਂ ਤੀ ਹਿੱਲ ਰਿਹਾ।
ਮਮਾ, ਸਾਨੂੰ ਦਿਖਾਇਓ।
ਕਿਉਂ, ਤੁਸੀਂ ਵੀ ਤਾਂ ਨਾਲੇ ਤੀ ਯਾਰ।
ਨਾ, ਮੈਂ ਭੁੱਲ ਗਿਆ।
ਥੋੜੀ ਯਾਦ ਨਹੀਂ ਹੈਗਾ। ਬਾਠਾਂ ਤੋਂ ਹੀ ਚੱਲੇ ਸੀਗੇ, ਪਤਾ ਨਹੀਂ ਆ ਰਹੇ ਸੀ, ਚੱਲੇ ਸੀਗੇ ਆਪਾਂ ਬਾਠਾਂ ਤੋਂ।
ਦਿਖਾਇਓ।
ਬਸ ਉਹ ਗਾਹਾਂ ਜਾ ਕੇ ਆ। ਚਲੋ ਜੀ, ਮਿਲਦੇ ਆ ਤੁਹਾਨੂੰ ਘਰ ਜਾ ਕੇ।
ਦੇ ਵਾਲੇ ਨੇ, ਜੱਟ ਦੇ ਟ੍ਰੈਂਡ ਸਿੱਧੂ ਮੂਸੇ ਵਾਲੇ ਨੇ, ਜੱਟ ਉੱਤੇ ਦੁਨੀਆ ਏ ਨਾਜ ਕਰਦੀ ਆ, ਧਰਤੀ ਉੱਤੇ ਰਾਜ ਗੱਭਰੂ।
ਫਰੈਂਡਸ, ਟਾਈਮ ਹੋ ਗਿਆ ਜੀ 11:30, 11:15 ਹੋ ਗਏ, 11:30 ਹੋਣੇ ਵਾਲੇ ਨੇ। ਘਰ ਆਪਾਂ ਆ ਗਏ ਤੇ ਇਹ ਲੈ ਸੀਗੇ, ਇਹ ਤਰਬੂਜ ਵਗੈਰਾ ਹੈ ਨਾ, ਇਹਨਾਂ ਨੂੰ ਵੀ ਰੱਖਾਂਗੇ। ਕੀੜੀਆਂ ਕਿੱਥੇ ਕਹਿ ਰਹੇ ਆ ਵੀ ਇਹ ਨਾ ਸਹਿਜ ਨੇ ਨਾ ਉਹ ਕੀਤਾ ਹੋਇਆ, ਜਿਆਦਾ ਮਿੱਠੇ ਪਾਣੀ ਬਣਾ ਬਣਾ ਕੇ ਆਦੇ ਗਲਾਸ ਰੱਖਿਆ ਮਿੱਠੇ ਪਾਣੀ, ਤਾਂ ਕੀੜੀਆਂ ਆਈਆਂ ਹੋਈਆਂ ਨੇ। ਜਿਹੜਾ ਕੱਪੜਾ ਵੀ ਇਹਨੇ ਧੋ ਕੇ ਨਹੀਂ ਮਾਰਿਆ ਹੋਇਆ, ਤਾਂ ਕੀੜੀਆਂ ਆ ਗਈਆਂ। ਸੋਚੋ ਥੋੜੀ ਬਹੁਤ, ਮਾਂ ਨੂੰ ਅਗਲਾ ਰੋਂਦਾ ਹੁੰਦਾ, ਮਾਂ ਨੂੰ, ਜਿਹੜੇ ਮਾਂ ਕੰਮ ਕਰਦੀ ਹੁੰਦੀ ਹੈ, ਮਾਂ ਹੀ ਕਰ ਸਕਦੀ ਆ। ਅੱਜ ਮੇਰੀ ਤਬੀਅਤ ਠੀਕ ਜੀ ਨਹੀਂ ਸੀਗੀ। ਸਹਿਜ ਨੇ ਨਾ ਮਿੱਠਾ ਮੁੱਠਾ ਪਾਣੀ ਜਿਹਾ ਬਣਾ ਕੇ ਪੀਤਾ, ਨਾਲੇ ਮੈਨੂੰ ਦਿੱਤਾ ਸੀਗਾ ਸਵੇਰੇ ਤੋਂ। ਉਹਨੇ ਕੰਮ ਜਾਣੀ ਸਾਰੇ ਹੀ ਸਹਿਜ ਨੇ ਕੀਤੇ ਨੇ ਅੱਜ।
ਸਵੇਰੇ ਸਾਰੇ ਕੰਮ ਸਹਿਜ ਨੇ ਕੀਤੇ ਸੀਗੇ, ਪਰ ਸਹਿਜ ਨੂੰ ਆਈ ਨਹੀਂ ਪਤਾ ਵੀ ਕਿਹੜੀ ਚੀਜ਼ ਨਾਲ ਕੀੜੀਆਂ ਆਉਣਗੀਆਂ, ਕਿਹੜੀ ਨਾਲ ਨਹੀਂ।
ਪਰ ਕਲੀਨਿੰਗ ਦੇਖਿਓ, ਐਨ ਕੀਤੀ ਸੀ ਮੈਂ। ਆਹ ਸਾਰੇ ਸਾਫ਼ ਕੀਤਾ ਸੀ, ਹੁਣ ਆਹ ਕਿਸੇ ਨੇ ਗਿੱਲਾ ਕੀਤਾ ਮੰਮਾ, ਦੇਖ ਲਓ।
ਚਾਹੇ ਜਿੰਨਾ ਮਰਜ਼ੀ ਭੈਣੇ ਸਾਫ਼ ਕਰ ਲੈ, ਇਹ ਹੁਣ ਚਿੱਟਾ ਚਿੱਟਾ ਲੱਗਣਾ ਹੀ ਆ। ਪਰ ਇਹਨੂੰ ਹੋ ਤੂੰ ਪਰੇ ਹੋ ਜਾ, ਕਿਉਂਕਿ ਇਹ ਉਹ ਆ। ਮਿੱਠੂ ਨੂੰ ਖਾਣ ਨੂੰ
ਪਾਣੀ ਪੀਣਾ ਤੁਸੀਂ?
ਨਹੀਂ, ਆਈਸਕ੍ਰੀਮ ਰੱਖ ਦੇ ਉੱਪਰ ਵਾਲੇ ਖਾਨੇ 'ਚ ਰੱਖ ਦੇ, ਬਾਅਦ ਚੋਂ ਖਾਣੇ ਆ।
ਆਪਸੀ ਕਹਿ, ਮੈਂ ਤਾਂ ਨਹੀਂ ਖਾਣੀ।
ਕਿਉਂ?
ਮੈਂ ਨਹੀਂ ਖਾਣੀ।
ਲਓ ਜੀ।
ਦੇਖੂੰਗੀ, ਢਿੱਡ ਭਰ ਗਿਆ ਮੇਰਾ।
ਲਓ ਜੀ, ਕਰਤੀ ਆਪਾਂ ਨੇ ਸੈਲਫ ਸਾਫ਼।
ਮੈਂ ਕਿਹਾ ਮੰਮਾ ਪਿੱਠੂ, ਮੈਂ ਕਿਹਾ ਪਾਪਾ ਪੋਟੈਟੋ ਖਾਣਾ ਹੈ? ਕਹਿੰਦਾ ਹੂੰ।
ਚਲੋ ਜੀ, ਹੁਣ ਮੈਂ ਚੇਂਜ ਕਰ ਲਵਾਂ ਕੱਪੜੇ ਵਗੈਰਾ ਚੇਂਜ ਕਰਕੇ, ਹਨਾ। ਚਲੋ ਜੀ, ਹੁਣ ਮੈਂ ਚੇਂਜ ਕਰਕੇ ਨਾ ਫੇਰ ਤੁਹਾਨੂੰ ਮਿਲਦੀ ਆ। ਚੇਂਜ ਕਰ ਲਵਾਂ ਪਹਿਲਾਂ ਤੇ ਚੇਂਜ ਵਗੈਰਾ ਕਰਕੇ ਫੇਰ ਆਪਾਂ ਆਈਸਕ੍ਰੀਮ ਵਗੈਰਾ ਦੇਖਦੇ ਆ, ਫਿਰ ਖਾਂਦੇ ਆ। ਘਰ ਅਸੀਂ ਆ ਗਏ। ਕੀ ਹੋ ਗਿਆ? ਕੀ ਕਰਨਾ? ਚੇਂਜ ਕਰਨੇ ਆ? ਵੀਡੀਓ ਬਣਾਵਾਂ? ਬਣਾਏ ਰਹੀ ਆ, ਤੈਨੂੰ ਕੀ ਹੋ ਗਿਆ ਸੀ? ਚਲੋ ਜੀ, ਹੁਣ ਆਪਾਂ ਕੱਪੜੇ ਚੇਂਜ ਕਰਕੇ ਤੁਹਾਡੇ ਕੋਲ ਫੇਰ ਆਉਂਦੇ ਆ। ਘਰ ਅਸੀਂ ਆ ਗਏ। ਹਾਂਜੀ ਫਰੈਂਡਸ, ਟਾਈਮ ਹੋ ਗਿਆ ਜੀ 12 ਵੱਜ ਗਏ। ਹੁਣ ਅਸੀਂ ਲੱਗੇ ਆਈਸਕ੍ਰੀਮ ਖਾਣ। ਸਾਰਿਆਂ ਨੂੰ ਪਾ ਕੇ ਦੇਤੀ, ਖਾ ਰਹੇ ਨੇ ਆਈਸਕ੍ਰੀਮ। ਚਲੋ ਜੀ, ਹੁਣ ਅੱਜ ਦੇ ਵਲੌਗ ਦਾ ਆਪਾਂ ਇੱਥੇ ਹੀ ਕਰਦੇ ਆਂ ਐਂਡ। ਮਿਲਾਂਗੇ ਕੱਲ੍ਹ ਨੂੰ ਤੁਹਾਨੂੰ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਓਕੇ ਜੀ, bye bye, good night, take care, sweet dream, bye bye.